ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਖਪੰਜਨੀ ਸਾਹਿਬ ਗੋੜੀ ਮਹੱਲਾ ਪੰਜਵਾ ਬਾਦ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਹੈ ਆਠ ਪਹਿਰ ਅਰਾਧੀਏ ਪੂਰਨ ਸਤਗੁਰ ਗਿਆਨ ਰਹਾਉ ਜਿਤ ਘਟ ਵਸੈ ਪਾਰ ਬ੍ਰਭ ਸੋਈ ਸੁਹਾਵਤ ਥਾਉ ਜਮ ਕੰਕਰ ਨੇੜ ਨ ਆਵੀ ਰਸਨਾ ਹਰ ਗੁਣ ਗਾਉ ਸੇਵਾ ਸੁਰਤਿ ਰਜਾਨੀਆ ਨਾ ਜਾਪੈ ਅਰਾਦੇ ਪੂਠ ਤਰੀ ਜਗ ਜੀਵਨਾ ਮਿਰ ਠਾਕੁਰ ਅਗਮ ਅਗਾ ਦੇ ਭਈ ਕਿਰਪਾਲ ਗੁਸਾਈਆ ਨੱਠੇ ਸੋਗ ਸੰਤਾਪੇ ਤੱਤੀ ਵਾਵ ਨ ਲੱਗਈ ਸਤਗੁਰੁ ਰਖੇ ਆਪੇ ਗੁਰ ਨਾਰਾਇਣ ਦਇ ਗੁਰ ਗੁਰ ਸੱਚਾ ਸਰਜਣਹਾਰੇ ਗੁਰ ਤੁਟੇ ਸਭ ਕੁਛ ਪਾਇਆ ਜਨ ਨਾਨਕ ਸਦ ਬਲਿਹਾਰੇ ਗੋੜੀ ਮਹੱਲਾ ਪੰਜਵਾ ਤੁਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਸ਼ਟ ਸੱਚ ਜਿਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਤਿਵਕ ਕੋ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਣੀ ਮਨ ਆਸਾ ਕਰਿ ਦਿਆ ਸਤਿਗੁਰ ਗੁਣਤਾਸਾ ਦੁਖ ਨਾਟੇ ਸੁਖ ਆਈ ਸਮਾਈ ਟੇਲ ਨ ਪਰਿਜਾ ਗੁਰ ਫਰਮਾਇ ਇਚ ਪੁਣੀ ਪੂਰੀ ਗੁਰ ਮਿਲੇ ਨਾਨਕ ਤੇ ਜਨ ਸੋ ਫਲ ਫਲੇ ਗੋੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸਾਚੇ ਸੀਤਲ ਪਏ ਕੀਨੀ ਪ੍ਰਭ ਦਾਤੇ ਪ੍ਰਭ ਕਿਰਪਾ ਤੇ ਪਈ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਰਹਾਉ ਸਿਮਰ ਸਿਮਰ ਪ੍ਰਭ ਕਾ ਨਾਉ ਸਗਲ ਲੋਕ ਕਾ ਬਿਨ ਸਿਥਾਉ ਸਹਿ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੇ ਦੁਖ ਦਰਦ ਜਮ ਨੇੜ ਨ ਆਵੇ ਕਹ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਜਿ ਸਿਮਰਤ ਦੁਖ ਸਭ ਜਾਈ ਨਾਮ ਰਤਨ ਵਸੈ ਮਨ ਆਏ ਜਪ万 ਮੇਰੇ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨੁ ਵਖਾਣੀ ਰਹਾਉ ਇਕਸ ਬਿਨ ਨਾਹੀ ਦੂਜਾ ਕੋ ਜਾਕੀ ਦ੍ਰਿਸ਼ਟ ਸਦਾ ਸੁਖ ਹੋਇ ਸਾਧਨ ਮੀਤ ਸੁਖਾ ਕਰੇ ਕੇ ਹਰ ਹਰ ਅਖਰ ਮਨ ਮੈ ਲੇਖ ਰਬ ਰਿਆ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਕੋਟ ਬਿਗਨ ਹਿਰੇ ਕਿਨ ਵਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ ਰਾਮ ਰਸ ਅੰਮ੍ਰਿਤ ਗੁਣ ਜਾਸੇ ਜਪ ਹਰ ਚਰਣੀ ਮਿੱਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨੇ ਜਾ ਕੇ ਦੈਵ ਸਹਿ ਭਗਵਾਨੇ ਔਖਦ ਮੰਤਰ ਤੰਤ ਸਭ ਛਾਰੇ ਕਰਨੇ ਹਰ ਦੈ ਮਹਤਾਰੇ ਤਜ ਸਭ ਪਰਮ ਪਜਿਓ ਪਾਰ ਬ੍ਰਹਮ ਕਹ ਨਾਨਕ ਅਟਲ ਇਹ ਧਰਮ ਹੈ ਗੋੜੀ ਮਹੱਲਾ ਪੰਜਵਾਂ ਸਾਤ ਪਾਈ ਗੁਰੂ ਗੋਬਿੰਦ ਪਾਈ ਤਾਪ ਪਾਬਿਨ ਸੇ ਮੇਰੇ ਭਾਈ ਰਹਾਉ ਰਮ ਨਾਮ ਨਿਤ ਰਸਲ ਬਖਾਨੇ ਬਿਨ ਸੇ ਰੋਗ ਪਏ ਕਲਿਆਣੇ ਪਾਰ ਬ੍ਰਹਮ ਗੁਣ ਅਗਮ ਵਿਚਾਰੇ ਸਾਧੂ ਸੰਗਮ ਹੈ ਨਿਸਾਰੇ ਨਿਰਮਲ ਗੁਣ ਗਾਵੋ ਨਿਤ ਨੀਤੇ ਗਈ ਬਿਯਾਦ ਉਭਰੇ ਜਨ ਮੀਤੇ ਮਨ ਬਚ ਕਰਮ ਪ੍ਰਪ ਆਪਣਾ ਧਿਆਈ ਨਾਨਕ ਦਾ ਤੇਰੀ ਸਰਣਾਈ ਗੋੜੀ ਮਹੱਲਾ ਪੰਜਵਾ ਨੇਤਰ ਪ੍ਰਗਾਤ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੋੜੀ ਮਹੱਲਾ ਪੰਜਵਾਂ ਥਿਰ ਕਰੈ ਸੂ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਸ ਵਾਰੇ ਰਹਾਉ ਦੁਸ਼ਟ ਦੂਤ ਪਰਵੇਸ਼ਰ ਬਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦ ਸਾਸਾ ਸਭ ਵਸ ਕਰ ਦਿਨੇ ਅੰਮ੍ਰਿਤ ਨਾਮ ਹਰਿ ਸਪੀਨੇ ਨਿਰਪਉ ਹੋਇ ਪਦਉ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਜੇ ਸ਼ਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਊਟ ਪਕਰੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾਂ ਰਾਖ ਪਿਤਾ ਪ੍ਰਭ ਬਿਰਿ ਮੋਹਨਿਰ ਗੁਣ ਸਭ ਗੁਣ ਤੇਰੇ ਰਹਾਉ ਪੰਜ ਵਿਖਾ ਦੀਏ ਗਰੀਬਾ ਰਾਖੂ ਰਕਨ ਹਾਰੇ 헤ਦ ਕਰਿਆਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬਹੁ ਭਾਤੀ ਛੋਟੈ ਕਤ ਹੋ ਨਾਹੀ ਇਕ ਬਾਤ ਸੁਨ ਤਾਕੀ ਉਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਨ ਤੀ ਤੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਪੋ ਗੁਰ ਕਾ ਸ਼ਬਦ ਕਮਾਇਆ ਜੀਤ ਲੈ ਓਏ ਵਾਹ ਬਿਖਾਜੀ ਸਹਜ ਸਹਿਲੀ ਪਾਣੀ ਕਹੋ ਨਾਨਕ ਮਨ ਪਿਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹੱਲਾ ਪੰਜਵਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਉ ਸੇਵੇ ਦਿਗ ਨਾ ਲਾਗੇ ਜਬ ਅਲਖਾ ਪੀਵ ਤਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਈ ਰਹਾ ਸਭ ਨਹੀਂ ਥਾਈ ਰਬਿਆ ਆਪੇ ਆਜੁਗਾ ਜਾ ਕਾ ਵੱਡ ਪ੍ਰਤਾਪ ਗੁਰ ਪ੍ਰਸਾਦ ਹੋਏ ਸੰਤਾ ਪੇ ਗੁਰ ਕੇ ਚਨ ਲਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਬੁੱਠੇ ਸਭ ਸੁਖ ਪਾਏ ਸਤਗੁਰ ਤੁਠੇ ਪਾਰ ਬ੍ਰੰਪਰਪ ਪਏ ਰਖਵਾਲੇ ਜਿਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਵਲੇ ਮਹਲਾ 5 ਚਰਨ ਕਮਲ ਪ੍ਰਭ ਹਿਰਦੈ ਧਿਆਈ ਰੋਗ ਸਗਲੇ ਸੁਖ ਪਾਏ ਗੁਰਦ ਕਾਟਿਐ ਦਿਨੋ ਦਾਨੇ ਸਫਲ ਜਨਮ ਜੀਵਨ ਪਰਵਾਣੇ ਰਹਾਉ ਅਕਾਜਖਤਾ ਅਮਰਦ ਪ੍ਰਭਾ ਨੇ ਕਹ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ 5 ਸਾੰਤ ਪਾਈ ਗੁਰ ਸਤਿਗੁਰ ਪੂਰੇ ਸੁਖ ਉਪਜੇ ਬਾਜੇ ਅਨਹਤ ਤੂਰੇ ਰਹਾਉ ਤਾ ਪਾਪ ਸੰਤਾ ਬਿਨਾਸੀ ਹਰਿ ਸਿਮਰਤਿ ਕਿਲਵਿਕ ਸਭ ਨਾਸੀ ਅਨੰਤ ਕ੍ਰੂਪ ਮਿਲ ਸੁੰਤਰ ਨਾਰੀ ਗੁਰ ਨਾਨਕ ਮੇਰੀ ਪੈ ਜੇ ਸਵਾਰੀ ਬਿਲਾਵਲ ਮਹੱਲਾ ਪੰਜਵਾਂ ਸਗਲ ਆਨੰਦ ਕੀਏ ਪਰਮੇਸ਼ਰੇ ਆਪਣਾ ਬਿਰਦ ਸਮਾਰਿਆ ਸਾਧਨਾ ਹੋਈ ਕਿਰਪਾਲਾ ਬਖਸ਼ੈ ਸਭ ਪਰਵਾਰਿਆ ਕਰ ਸਤਿਗੁਰੂ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਣ ਤ੍ਰਿਪਵਨ ਹਰਿਆ ਹੋਈ ਸਗਲੇ ਜੀ ਸਦਾਰਿਆ ਮਨ ਇੱਛੇ ਨਾਨ ਫਲ ਪਾਏ ਪੂਰਨ ਇਛ ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਾਜ ਰਜ ਭੋਜਨ ਖਾਵ ਮੇਰੇ ਪਾਈ ਅਮਰਤ ਨਾਮ ਰਿਦਮਹਿ ਤਿਆਈ ਨਾਨਕ ਗੁਰਪੁਰੇ ਸਰਣਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜਵਾਂ ਤਾਬ ਸੰਤ ਸਾਥ ਸਗਲੇ ਗਏ ਬਿਨ ਸੇਤੇ ਰੋਗੇ ਪਾਰ ਬ੍ਰਹਮ ਤੂ ਬਖਸਿਆ ਸੰਤ ਰਤ ਭੂਗੇ ਰਹਾਉ ਸਰਬ ਸੁਖਾ ਚਰੀ ਮੰਡਲੀ ਤੇਰਾ ਮਨ ਤਨ ਅਰੋਗੇ ਗੁਣ ਗਾਵਨਿਤ RAM ਕੇ ਈ ਅਵਖਦ ਜੋਗੇ ਆਏ ਬਸੂ ਕਰ ਦੇਸ ਮੈਂ ਇਹ ਪਲੇ ਸੰਜੋਗੇ ਨਾਨ ਪ੍ਰਭ ਸੁਪਰਸਨ ਪੈ ਲਹਿ ਗਈ ਬਿਯੋਗ ਬਿਲਾਵਲ ਮਹੱਲਾ ਪੰਜਵਾ ਬੰਤਰ ਕਾਟਿਆ ਪ੍ਰਭ ਹੋਆ ਕਿਰਪਾਲੇ ਦੀਨ ਧਿਆਲ ਪ੍ਰਭ ਪਾਰ ਪਰਮਤਾ ਕੀ ਨਦਰ ਨਿਹਾਲੇ ਗੁਰਪੂਰੇ ਕਿਰਪਾ ਕਰੀ ਕਾਟਿਆ ਦੁਖ ਰੋਗੇ ਮਨ ਤਨ ਸੀਤਲ ਸੁਖੀ ਪਿਆ ਪ੍ਰਭ ਧਿਆਵਤ ਜੋਗ ਰਹਾਉ ਓਕਤ ਹਰਿ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਸੰਗ ਮਨ ਤਨ ਹਿੱਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵਲਾਈ ਇਲਵੇ ਕੋ ਉਤਰ ਸੁਧ ਹੋਏ ਸਾਧੂ ਸਰੜਾਈ ਸਨਤ ਜਪਤ ਹਰ ਨਾਮ ਜਸਾ ਕੀ ਦੂਰੇ ਬਲਾਈ ਮਹਾ ਮੰਤਰ ਨਾਨਕ ਕਤ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ ਪੰਜਵਾਂ ਹਰਿ ਹਰਿ ਹਰ ਅਰਾਧੀਏ ਹੋਈਏ arogya ramchandra ki lashtaka jin marya arogh rahao ਗੁਰ ਪੂਰਾ ਹਰਿ ਜਪੇ ਰਿਤ ਕੀਚੈ ਪੂਗੇ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੂਗੇ ਜੀ ਸਿਮਰ ਸੁਖ ਪਾਈਏ ਬਿਨਸੈ ਬਿਯੋਗੇ ਨਾਨਕ ਪ੍ਰਭ ਸੰਨਾਗ ਚੇ ਕਰਨ ਕਰਨ ਜੋਗੇ ਰਾਗ ਬਿਲਾਵਲ ਮੁਹੱਲਾ 5 ਤੋ ਪਦੇ ਕਰ 5 ਇਕ ਓੰਕਾਰ ਸਤਿਗੁਰ ਪ੍ਰਸਾਦਿ ਤਾਵਰ ਉਪਾਸ ਸਭ ਤਿਆਗੇ दारु ਨਾਮ ਲਿਆ ਤਾ ਪਾ ਸਭ ਢਕੀ ਰੋਗ ਸੀਤਲ ਮਨ ਪਿਆ ਗੁਰਪੂਰਾ ਅਰਾਧੇ ਸਗਲਾ ਦੁੱਖ ਗਇਆ ਰਖਨ ਹਾਰੇ ਰਖੇ ਆਪਣੇ ਕਰਮਿਆ ਰਹਾਉ ਬਾਹ ਪਕੜ ਪ੍ਰਭ ਕਾ ਦੇਖੀ ਨਾ ਆਪਣਾਇ ਸਿਮਰਿ ਸਿਮਰਿ ਮਨ ਤਨ ਸੁਖੀ ਧਾਨਕ ਨਿਰਭਯ ਬਿਲਾਵਲ ਮਹੱਲਾ ਪੰਜਵਾਂ ਰੋਗ ਬਿਟਾਇਆ ਆਪਰ ਉਪਜੇ ਸੁਖ ਸਾਤ ਵਡ ਪ੍ਰਤਾਪ ਅਚਰਜ ਰੂਪ ਹਰ ਕੀ ਟੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰਖਿਆ ਮੇਰਾ ਭਾਈ ਹਮ ਚਿਸ ਕੀ ਸਰਣਾ ਗਤਿ ਜੋ ਸਦਾ ਸਹਾਈ ਬਿਰਥੀ ਕਦਨ ਹੋਵੀ ਜਨ ਕੀ ਅਰਦਾਸ ਸੇ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਵਾਂ ਤਾਤੀ ਵਾ ਨੂੰ ਲੱਗ ਗਈ ਪਾਰਬ੍ਰह्म ਸਰਣਾਈ ਜੋ ਗ੍ਰਧ ਹਮਾਰੇ ਰਾਮਕਾਰ ਦੁਖ ਲੱਗੈ ਨਾ ਪਾਈ ਸਤਿਗੁਰ ਪੂਰਾ ਪੇਟਿਆ ਜਿੜਬੰਦ ਬਣਾਈ ਰਾਵਨਾ ਓਖਾ ਦੀਏ ਏਕਾਲ ਵਿਲਾਈ ਰਹਾ ਰਖ ਲੀਤਨ ਰਖਨ ਹਾਰ ਸਭ ਯਾਦ ਮਿਟਾਈ ਕਹ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਿਲਾਵਲ ਮਹੱਲਾ ਪੰਜਵਾਂ ਆਪਣੇ ਬਾਲਕ ਆਪ ਰਖਿਨ ਪਾਰ ਬ੍ਰਹਮ ਗੁਰਦੇਵ ਸੁਖ ਸਾਂਸੈ ਅਨੰਦ ਪਈ ਪੂਰਨ ਪਈ ਸੇਵ ਰਹਾਉ ਭਗਤਨਾ ਕੀ ਬੇਨਤੀ ਸੁਣੀ ਪ੍ਰਭ ਆਪੇ ਰੋਗ ਮਿਟਾਏ ਜਿਵਾਲੈਣ ਜਾ ਕਵਟ ਪ੍ਰਤਾਪੇ ਦੁਖ ਹਮਾਰੇ ਬਖਸ਼ਿਨ ਆਪਣੀ ਕਲ ਧਾਰੀ ਮਨ ਬਾਜ ਫਲ ਦਿੱਤਿਆ ਨਾਨਕ ਬਲਿਹਾਰੀ ਬਿਲਾਵਲ ਮਹੱਲਾ 5 ਤਾਪ ਲਾਹਾ ਗੁਰ ਸਰਦਨ ਹਾਰੇ ਸਤਿਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਹਾ ਕਰਮਸ ਧਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਜ ਜੀਨੋ ਜਾਸ ਕੀ ਲਾਜ ਰਖੇ ਮਿਹਰਵਾਲੇ ਗੁਰੂ ਨਾਨਕ ਬੋਲੇ ਦਰਗਹਿ ਪਰਵਾਣੇ ਬਿਲਾਵਲ ਮੁਹੱਲਾ ਪੰਜਵਾਂ ਤਾ ਪਾਪ ਤੇ ਰਖੇ ਆਪੇ ਸੀਤਲ ਪੈ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿਜਾ ਪ੍ਰਹਾਉ ਕਰ ਕਿਰਪਾ ਹੱਥ ਪ੍ਰਭ ਜੀ ਨੇ ਜਗਤ ਉਦਾਰ ਨਵਖੰਡ ਪ੍ਰਤਾਪੇ ਦੁਖ ਬਿਨਸੇ ਸੁਖ ਅਨੰਦ ਪ੍ਰਵੇਸ਼ਾ ਤਿਸਨ ਬੁਝੀ ਮਨ ਤਨ ਸੱਚ ਸਰਾਪੇ ਅਨਾਸਕੁ ਨਾਸਣ ਸਮਰਥ ਸਗਲ ਸ੍ਰਿਸ਼ਟ ਕੋ ਮਾਈ ਬਾਪੇ ਪਗਲ ਵਿਸ਼ਲ ਪੈ ਪੰਜੇ ਨ ਸਾਮੇ ਗੁਣ ਗਾਵਤ ਨਾਨਕ ਆਲਾਪੇ ਸੁਰਤ ਮਹੱਲਾ ਪੰਜਵਾ ਕਰਿ ਸਿਨਾਨ ਸਿਮਰ ਪ੍ਰਭ ਆਪਣ ਮਨ ਤਨ ਪੈ ਅਰੂਗਾ ਕੋਟ ਬਿਗਨਲਾ ਥਿ ਪ੍ਰਸਰਨਾ ਪ੍ਰਗਟੇ ਭਲੇ ਸੰਜੋਗਾ ਪ੍ਰਭਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜੋ ਨਿਤ ਪਾਈ ਗੁਰਪੂਰੇ ਤੂੰ ਰਾਖਿਆ ਰਹਾਉ ਸੱਚਾ ਸਾਹਿਬ ਅਮਿਤ ਵਡਾਈ ਪਗਲ ਵਿਸ਼ਲ ਤੇ ਆਲਾ ਸੰਤਾ ਕੀ ਪੈ ਰਖਦਾ ਆਯਾ ਬਿਰਧ ਪ੍ਰਤਪਾਲਾ ਹਰਿ ਅੰਮਤ ਨਾਂ ਭੋਜਨਿਤ ਪਉ ਚੋ ਸਰਬ ਵੇਲਾ ਬੁਖ ਭਾਵੋ ਜਰਾ ਮਰਾ ਤਾਪ ਸੁਬਨਾਠਾ ਗੁਣ ਗੋਬਿੰਦ ਨਿਤ ਗਾਵੋ ਸੁਣੀ ਅਰਦਾਸੁ ਆਬੀ ਮੇਰੇ ਸਰਬ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋਰਠ ਮਾਲਾ ਪੰਜਵਾਂ ਸੁਖ ਮੰਗਲ ਕਲਿਆਣ ਸਹਿਜ ਤੁਨ ਪ੍ਰਭ ਕੇ ਚਰਨ ਹਾਰਿਆ ਰਖਨ ਹਰਿ ਰਖ ਬਾਰਕ ਸਤਿਗੁਰਤਾ ਪੁਤਾਰਿਆ ਉਬਰੇ ਸਤਿਗੁਰੂ ਕੀ ਸਿਣਾਏ ਜਾ ਕੇ ਸੇਵਨਾ ਬਿਰਤੀ ਜਾਇ ਰਹਾ ਕਰਮੈ ਸੂਕ ਬਹਰ ਫਲ ਸੁਕਾ ਪ੍ਰਪਨੇ ਪਏ ਦਿਆਲਾ ਨਾਨਕ ਬਿਗ ਨਾ ਲਾਗੇ ਕੋ ਮੇਰਾ ਪ੍ਰਭ ਹੋਆ ਕਿਰਪਾਲਾ ਟੋਠ ਮਹੱਲਾ ਪਨਵਾ ਗਏ ਕਲੇਸ਼ ਰੋਗ ਸਭ ਨਾਸੇ ਪ੍ਰਪਨੇ ਕਿਰਪਾ ਤਾਰੀ ਹਾੜ ਫੈਰ ਅਰਧ ਸੁਆਮੀ ਪੂਰਨ ਕਾਲ ਹਮਾਰੀ ਹਰ ਜੀ ਤੂੰ ਸੁਖ ਸੰਪਤਰਾ ਸੇ ਰੱਖ ਲਿਓ ਪਾਈ ਮੇਰੇ ਕੋ ਪ੍ਰਭਾਗੇ ਅਰਦਾਸ ਰਹਾ ਜੋ ਮੰਗੂ ਸੋਈ ਸੋਈ ਪਾਉ ਪਰੇਖ ਸਮ ਪ੍ਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲ ਅਦੇਸ ਸੋਠ ਮਹੱਲਾ ਪੰਜਵਾਂ ਸਿਮਰਿ ਸਿਮਰਿ ਗੁਰ ਸਤਗੁਰਿ ਆਪਾ ਨਾ ਸਗਲ ਦੁਖ ਮਿਟਾਇਆ ਤਾਬ ਰੋਗੈ ਗੁਰਬਚਨੀ ਮਨਿ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਨ ਸਮਰਤ ਸੁਆਮੀ ਪੂਰਨ ਪੁਰਖ ਬਿਦਾ ਤਰਹਾਉ ਆਨੰਦਿ ਬਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਪੈ ਧਿਆਲਾ ਜੈ ਜੈ ਕਰਪੈ ਜਗ ਪੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਰਠ ਪਾਲਾ ਪੰਜਵਾਂ ਦੁਰਦ ਗੁਆਇ ਹਰ ਪ੍ਰਭ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਿ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿ ਅਨੰਦ ਗੁਣ ਗਾਉ ਮਨ ਤਨ ਦੇਹ ਸੁਖਾਲੀ ਰਹਾਉ ਪਦ ਦੁਦਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸ ਬਖਸ਼ਲੇ ਸਭ ਸਾਚੇ ਸਾਇ ਸੁਣ ਨਾਨਕ ਕੀ ਅਰਦਾਸਾ ਸੋਰਠ ਮਹੱਲਾ ਪੰਜਵਾਂ ਬਖਸ਼ਿਆ ਪਾਰਬਨ ਪਰਮੇਸ਼ਰ ਸਗਲੇ ਰੋਗ ਬਿਦਾਰਿਤ ਗੁਰਪੂਰੇ ਕੀ ਸਰਣੀ ਉਬਰੇ ਕਰ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਅਦਾਰੇ ਤਾ ਬੂ ਤਾਰੇ ਸਤਗੁਰ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰਹਿ ਮੇਰੇ ਪਿਆਰੀ ਹਰ ਗੋਬਿੰਦ ਗੁਰ ਆਖਿਆ ਵੱਡੀ ਵਿਡਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤ ਪਾਖਿਆ ਸੁਰਟ ਮਹੱਲਾ ਪੰਜਵਾ ਪਏ ਕਿਰਪਾਲ ਗੁਰੂ ਗੋਬਿੰਦ ਸਗਲ ਮਨੋਰਥ ਪਾਈ ਆਸਰੇ ਪੈ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਬਲੋ ਸਮੂਰਤ ਪੂਰਾ ਸਤ ਸੈ ਅਨੰਦ ਨਾਮ ਜਪਵਾਜੇ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤ ਮੈਂ ਆਪਣੇ ਘਰ ਮੰਦਰ ਸੁਖਾਈ ਹਰ ਨਾਮ ਨਿਦਾਨ ਨਾਨਕ ਜਨ ਪਾਇਆ ਸਗਲੀ ਇੱਛੇ ਪੂਜਾਈ ਸੋਰਠ ਮਹੱਲਾ ਪੰਜਵਾ ਬਖਸ਼ਿਆ ਪਰਵਰ ਪਰਮੇਸਰੇ ਸਗਲੇ ਰੋਗ ਵਿਧਾਰੇ ਗੁਰਪੂਰੀ ਕੀ ਸਰਣੀ ਉबरे ਕਾਰਜ ਸਗਲੇ ਸਵਾਰੀ ਹਰ ਜਨ ਸੇਵਰੀਆ ਨਾਮ ਅਦਾ ਰਿਤਾਪੇ ਉਤਾਰੇ ਸਤਿਗੁਰੂ ਪੂਰੇ ਆਪਣੀ ਕਿਰਪਾ ਤਾਰਾਉ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰੂ ਰਾਖੇਆ ਵੱਡੀ ਬੜਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਪਾਖਿਆ ਸੋਰਠ ਮਹੱਲਾ ਪੰਜਵਾ ਸੰਤੋ ਹਰਿ ਹਰਿ ਨਾਮ ਕੀਆ ਸੁਖ ਸਾਗਰ ਪ੍ਰਭ ਵਿਸਰੋ ਨਾਹੀ ਮਨ ਚੰਦੇੜਾ ਫਲ ਪਾਈ ਰਹਾ ਸਤਿਗੁਰੂ ਪੂਰੇ ਤਾਪ ਗੁਆਇ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਪਏ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਤਰਵਿਨ ਦਾਨ ਬੰਕਰ ਰਸ ਰੂਪਾ ਹਰ ਕਾ ਨਾਮ ਅਧਾਰੂ ਨਾਨ ਪਤ ਰਾਖੀ ਪਰਮੇਸ਼ਰ ਉਦਰੇ ਸਭ ਸੰਸਾਰੂ ਸੋਰਠ ਮਹੱਲਾ ਪੰਜਵਾਂ ਜੀ ਜੰਤਰ ਸਭ ਜਿਸਕੇ ਕੀਏ ਸੋਈ ਸੰਤ ਸਹਾਈ ਆਪਨੇ ਸੇਵਕਿਆ ਪੈ ਰੱਖੇ ਪੂਰਨ ਪਈ ਬਡਾਈ ਪਾਰ ਬ੍ਰਹਮ ਪੂਰਾ ਬੇਰ ਨਾਲੇ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬ ਦਿਆਲ ਰਹਾਉ ਪੰਜ ਨਾਨਕ ਨਾਮ ਜਿਐ ਜੀ ਪ੍ਰਾਨ ਕਾ ਦਤਾ ਆਪਣੇ ਦਾਸ ਕੋ ਕੰਠ ਲਾਇ ਰੱਖੇ ਜੂ ਬਾਰਕ ਪਿਤ ਮਾਤਾ ਸੋਰਠ ਮਹੱਲਾ ਪੰਜਵਾਂ ਠਾਣਡ ਪਾਈ ਕਰਤਾ ਰੇਤਾ ਛੋੜ ਗਏ ਪਰਵਾਰੇ ਗੁਰ ਪੂਰੇ ਹਰਿ ਕੀ ਸਰਨ ਸੱਚੇ ਕੀਤਾ ਕੀ ਪਰਮੇਸ਼ਰ ਆਪ ਹੋਵਾ ਰਖ ਬਾਲਾ ਸਾਂਤੇ ਸਹਿਜ ਸੁਖੇ ਖੇਤ ਮੈਂ ਉਪਜੀ ਮਨ ਹੋਵਾ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੂਪ ਵਿਚਾਰੂ ਆਪਣੀ ਕਿਰਪਾ ਧਾਰੀ ਤਿੰਨ ਸਗਲੀ ਬਾਤ ਸਵਾਰੀ ਪ੍ਰਭ ਆਪਣਾ ਬਿਰ ਸਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਪਿਉ ਸਾਖੀ ਤਨ ਸਗਲੀ ਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੁਸ ਸਾ ਗੁਣੀ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਬਿਲਾਵਲ ਮਹੱਲਾ ਪੰਜਵਾਂ ਆਗੇ ਪਾਛੇ ਕੁਸਲ ਪਿਆ ਗੁਰ ਪੂਰੇ ਪੂਰੀ ਸਭ ਰਾਖੀ ਪਾਰ ਬ੍ਰਹਮ ਪ੍ਰਭ ਕਿਨੀ ਮੈਂ ਰਹਾਉ ਮਨ ਤਨ ਰਵ ਰਹਾ ਭਰ ਪ੍ਰੀਤਮ ਦੁੱਖ ਦਰਦ ਸਗਲ ਮਿਟ ਗਿਆ ਸਾਤ ਸਹਿਜ ਅਨੰਦ ਗੁਣ ਗਾਈ ਦੂਤ ਦੂਸ਼ਟ ਸਭ ਹੋਈ ਖਿਆ ਗੁਣ ਯਬ ਗੁਣ ਪ੍ਰਵ ਕਛ ਨ ਵਿਚਾਰਿਓ ਕਰ ਕਿਰਪਾ ਆਪਣਾ ਕਰ ਲਿਆ ਤ ਤੁਲ ਬੜਾਈ ਉਤ ਤਬ ਨਾਸੀ ਨਾਨਕ ਉਤਰੇ ਹਰੇ ਕੀ ਜੈ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ